ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਨਿੱਕਾ ਰਈਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੀ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਆ। ਵੀਰ ਵਪਾਰ ਦਾ ਕੰਮ ਵੀ ਕਰਦਾ, ਨਾਲ ਨਾਲ ਦੁੱਧ ਦਾ ਕੰਮ ਵੀ ਕਰਦਾ। ਦੋ ਪਸ਼ੂ ਸੇਲ ਕਰਨੇ ਆ, ਇੱਕ ਤਾਜੀ ਸੂਈ ਵਹਿੜ ਆ ਤੇ ਇੱਕ ਕੱਟਾ ਜੀ। ਕੱਟਾ ਬਹੁਤ ਹੀ ਸੋਹਣਾ ਵਾ ਤੇ ਵੀਰ ਕਹਿੰਦਾ ਦੇਣਾ ਉਹਨੂੰ ਆ ਜਿਹਨੇ ਸਾਂਭ ਕਰਕੇ ਮਾਲੀ ਤਿਆਰ ਕਰਨਾ ਆ, ਤੇ ਵਹਿੜ ਵੀ ਚੰਗੀ ਆ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਆਪਣਾ ਸੂਇਆ ਸੋਇਆ ਪਸ਼ੂ ਹੁੰਦਾ ਜਿਹੜਾ, ਉਹਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ ਜੀ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ ਜੀ। ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਈ, ਕੀ ਹਾਲ ਜੀ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਬਸ ਆਪਣੇ ਵਧੀਆ।
ਹਾਂਜੀ ਵੀਰ ਜੀ, ਵਪਾਰ ਦਾ ਕੰਮ ਆਪਣਾ ਜੀ?
ਹਾਂਜੀ ਹਾਂਜੀ, ਵਪਾਰ ਦਾ ਵੀ ਆ, ਨਾਲ ਦੇ ਨਾਲ ਆਪਣਾ ਦੁੱਧ ਦਾ ਕੰਮ ਭਾਈ।
ਅੱਛਾ, ਨਾਲ ਦੁੱਧ ਦਾ ਕੰਮ।
ਹਾਂਜੀ ਹਾਂਜੀ।
ਦੋ ਪਸ਼ੂ ਸੇਲ ਕਰਨੇ?
ਦੋ ਪਸ਼ੂ ਸੇਲ ਕਰਨੇ।
ਠੀਕ ਆ ਜੀ।
ਹਾਂਜੀ।
ਇੱਕ ਵੈੜ ਤੇ ਇੱਕ ਕੱਟਾ।
ਇੱਕ ਵੈੜ ਤੇ ਇੱਕ ਕੱਟਾ ਵਾ।
ਠੀਕ ਹੈ ਜੀ।
ਕੱਟਾ ਜਿਹੜਾ ਅਠਾਰਾਂ ਮਹੀਨਿਆਂ ਦਾ ਭਾਈ।
ਅੱਛਾ, ਅਠਾਰਾਂ ਮਹੀਨਿਆਂ ਦਾ।
ਹਾਂਜੀ ਹਾਂਜੀ।
ਚੰਗਾ ਕੁਆਲਿਟੀ ਦਾ ਵਾ।
ਚੰਗਾ ਕੁਆਲਿਟੀ ਦਾ।
ਠੀਕ ਹੈ।
ਹਾਂਜੀ।
ਠੀਕ ਹੈ, ਬਾਕੀ ਹੈ ਵੀ ਮੋਹਰਾ ਦੇ ਵਿੱਚ ਆ ਜਾਂਦਾ।
ਹਾਂਜੀ ਹਾਂਜੀ, ਮੋਹਰਾ ਦੇ ਵਿੱਚ।
ਜੀ, ਤੇ ਐਡਰੈਸ ਦੱਸ ਦਿਓ ਭਾਜੀ ਆਪਣਾ।
ਆਪਣਾ ਭਾਈ ਐਡਰੈਸ ਪਿੰਡ ਨਿੱਕਾ ਰਈਆ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਨਾਮ ਦੱਸ ਦਿਓ ਵੀਰ ਜੀ ਆਪਣਾ।
ਨਾਮ ਭਾਜੀ ਗੁਰਪ੍ਰੀਤ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਜ਼ੀਰੋ ਤੀਹ ਇਕੱਤੀ ਸੱਤ ਨੱਬੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਅੱਜ ਦੋ ਹੀ ਆ ਹੈਂ?
ਹਾਂਜੀ, ਦੋ ਹੀ ਆ।
ਬਾਕੀ ਆਉਂਦੇ ਜਾਂਦੇ ਰਹਿੰਦੇ ਪਸ਼ੂ?
ਆਉਂਦੇ ਜਾਂਦੇ ਰਹਿੰਦੇ ਭਾਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਤੋਂ ਸ਼ੁਰੂਆਤ ਕਰਦੇ ਹਾਂ ਵੀਰ ਜੀ ਆਪਾਂ।
ਠੀਕ ਹੈ ਭਾਈ।
ਠੀਕ ਹੈ ਜੀ, ਕੱਟਾ ਦਿਖਾਵਾਂਗੇ ਆਪਾਂ। ਕੱਟੇ ਦੀ ਹਾਈਟ ਚੈੱਕ ਕਰ ਲਓ। ਰੁਕ ਜਾਓ ਵੀਰ ਜੀ, ਖੋਲਿਓ ਨਾ ਅਜੇ।
ਠੀਕ ਠੀਕ।
ਹਾਈਟ ਵੀਰ ਜੀ ਇੱਕ ਨਾ ਚੈੱਕ ਕਰਾ ਦਈਏ ਆਪਾਂ। ਹਾਈਟ ਚੈੱਕ ਕਰ ਲਓ, ਟੈਸਟੀਕਲ ਚੈੱਕ ਕਰ ਲਓ ਜੀ। ਆਹ ਵੇਖੋ ਜੀ, ਪੂਰੇ ਸਟ੍ਰੇਟ ਆ। ਬਾਕੀ ਹਾਂਜੀ, ਤੇ ਬਾਕੀ ਇੱਕ ਚੀਜ਼ ਹੋਰ ਵੇਖੋ, ਪਿੱਛੋਂ ਅਜੇ ਕੱਟਾ ਹੀ ਕਹਿ ਸਕਦੇ ਇਹਨੂੰ, ਮਾਲੀ ਇਹਨੇ ਬਣਨਾ ਜੀ।
ਸੀਲ ਸਲਾਗਾ।
ਤੇ ਆਹ ਵੇਖੋ ਚੜਾਈ, ਪਿੱਛੇ ਦੀ ਚੜਾਈ ਦੇਖ ਲਓ, ਕੱਦ ਕਾਠ ਚੈੱਕ ਕਰ ਲਓ, ਤੇ ਬਾਕੀ ਪੂਰਾ ਸੰਭਾਲਿਆ ਕੇ ਇਹ ਵੀਰ ਨੇ। ਸਿੰਗ ਦੀ ਕੁਆਲਿਟੀ ਵੀ ਚੈੱਕ ਕਰ ਲਓ। ਆਹ ਵੇਖੋ ਸਿੰਗ, ਸਿੰਗ ਹੁਣੇ ਕੁੰਡਾ ਹੋਣ ਡਿਆ। ਬਾਕੀ ਫੇਸ ਵੀ ਸੋਹਣਾ ਜੀ ਇਹਦਾ, ਪੂਰਾ ਚੰਗਾ ਕੈਮ। ਇਹ ਅਠਾਰਾਂ ਮਹੀਨਿਆਂ ਦਾ ਹੋ ਗਿਆ।
ਅਠਾਰਾਂ ਮਹੀਨਿਆਂ ਦਾ ਜੀ। ਅਠਾਰਾਂ ਮਹੀਨਿਆਂ ਦਾ, ਹਾਂਜੀ ਹਾਂਜੀ।
ਠੀਕ ਠੀਕ ਹੈ, ਅਠਾਰਾਂ ਮਹੀਨਿਆਂ ਦਾ ਕੱਟਾ ਹੋ ਗਿਆ।
ਹਾਂਜੀ ਹਾਂਜੀ।
ਤੇ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਕੀ ਸੀ ਵੀਰ ਜੀ?
ਇਹਦੀ ਭਾਈ ਮਾਂ ਦਾ ਦੁੱਧ ਵੀਹ ਪਲੱਸ।
ਅੱਛਾ, ਵੀਹ ਪਲੱਸ ਦੁੱਧ ਚਵਾਇਆ ਇਹਦੀ ਮਾਂ ਨੇ।
ਵੀਹ ਪਲੱਸ, ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਆਪਣਾ ਘਰ ਦਾ ਹੀ ਹੈ ਕਿ ਕਿਦਾਂ?
ਨਹੀਂ ਨਹੀਂ, ਘਰ ਦਾ ਨਹੀਂ, ਇਹ ਭਾਜੀ ਲਿਆ ਸੀ ਆਪਾਂ। ਇੱਕ ਸ਼ੌਂਕੀਆ ਤੌਰ ਦੇ ਉੱਤੇ ਲਿਆ ਸੀ ਮਤਲਬ, ਤੇ ਹੁਣ ਦੇ ਦੇਣਾ।
ਅੱਛਾ, ਲਿਆ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਆਹ ਵੇਖ ਸਕਦੇ ਆ ਪਿੱਛੋਂ ਚੌੜੀ ਚੜਾਈ ਚੈੱਕ ਕਰ ਲਓ ਜੀ ਇਹਦੀ, ਦੂਰੋਂ ਆਪਾਂ ਦਿਖਾਉਣੇ ਤਾਂ। ਬਾਕੀ ਕੱਦ ਵੀ ਚੰਗਾ ਵਾ ਇਹਦਾ। ਵੀਰ ਜੀ ਤੋਰ ਦਿਓ ਇੱਕ ਰਨ, ਤੋਰ ਕੇ ਦਿਖਾਈਏ। ਆਹ ਵੇਖੋ ਜੀ, ਕੱਦ ਕਾਠ ਇੱਕ ਰਾਂ ਚੈੱਕ ਕਰ ਲਓ ਇਹਦਾ। ਅਠਾਰਾਂ ਮਹੀਨਿਆਂ ਦਾ ਹੋ ਗਿਆ ਤੇ ਮਾਂ ਦਾ ਰਿਕਾਰਡ ਜਿਹੜਾ ਵੀਹ ਪਲੱਸ ਦਾ ਵੀਰ ਦੱਸਦਾ। ਤੇ ਬਾਕੀ ਸੋਹਣਾ ਵਾ, ਨਸਲ ਵਾਲਾ ਜੀ ਪੂਰਾ। ਆਹ ਵੇਖੋ, ਪੂਰਾ ਸੋਹਣਾ ਸੁਨੱਖਾ ਜੀ, ਫੇਸ ਵੀ ਚੰਗਾ ਇਹਦਾ। ਲੈ ਜਾ ਵੀਰ, ਲੈ ਜਾ।
ਆਹ ਵੇਖੋ, ਪੂਰਾ ਚੰਗਾ ਕੈਮ ਤਕੜਾ ਮਾਲੀ ਬਣੂਗਾ ਜੀ ਇੱਕ ਦਿਨ। ਤੇ ਕਿੰਨੇ ਕੁ ਚਿਰ ਚ ਹੋ ਜਾਊਗਾ ਤਿਆਰ?
ਹਾਂਜੀ। ਇਹ ਭਾਜੀ ਖੁਰਾਕ ਦੀ ਗੱਲ ਆ। ਇਹ ਮਤਲਬ ਲਾ ਲਓ ਛੇ ਮਹੀਨੇ ਤੱਕ ਇਹਨੇ ਮਈਆਂ ਪਿੱਛੇ ਲੱਗਣ ਡਿਆ ਆਪਣਾ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਬਾਕੀ ਜੇ ਕੋਈ ਚੰਗਾ ਰੱਖਣਾ ਚਾਹਵੇ ਘਰ ਵਾਸਤੇ ਤੇ
ਹਾਂਜੀ, ਘਰ ਵਾਲਾ ਰੱਖਣਾ ਚਾਹਵੇ ਤੇ ਉਹਨੂੰ ਦੇਣਾ ਆਪਾਂ, ਤੇ ਦੋ ਨੰਬਰ ਵਾਲਿਆਂ ਨੂੰ ਨਹੀਂ ਦੇਣਾ।
ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ।
ਜੇ ਕਿਸੇ ਨੇ ਸੰਭਾਲ ਕੇ ਸਾਂ ਅੱਜ ਅਜੇ ਜਿਹੜਾ ਅਠਾਰਾਂ ਮਹੀਨਿਆਂ ਦੱਸਣ ਡਿਆ ਵਾ ਹਨਾ,
ਸੰਭਾਲ ਕਰ। ਹਾਂਜੀ ਹਾਂਜੀ। ਖੀਰਾ ਹਲੇ ਬੱਚਾ ਨਾਲ ਖੀਰਾ ਵਾ। ਹਾਂਜੀ ਹਾਂਜੀ। ਕੋਈ ਆਣ ਕੇ ਚੈੱਕ ਕਰਕੇ ਫਿਰ ਖੜੇ, ਕੋਈ ਗੱਲ ਹੀ ਨਹੀਂ ਹੈ।
ਬਾਕੀ ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ ਹਾਂਜੀ।
ਚੰਗਾ ਵਾ ਕੱਟਾ ਜਿੰਨਾ ਵੀ ਹੈਗਾ ਸੋਹਣਾ ਵਾ।
ਹਾਂਜੀ ਹਾਂਜੀ। ਬਾਕੀ ਅੰਗ ਪੈਰ ਵੇਖੋ, ਕੋਈ ਇਹ ਨਹੀਂ ਵੀ ਪਤਲਾ ਵਾ।
ਹਾਂਜੀ ਹਾਂਜੀ, ਪੂਰਾ ਖੁੱਲੇ ਅੰਗਾਂ ਪੈਰਾਂ ਦਾ ਵਾ, ਵੱਡੇ ਅੰਗ ਪੈਰ ਆ।
ਹਾਂਜੀ ਹਾਂਜੀ।
ਤੇ ਮੁੱਲ ਵੀਰ ਜੀ ਇਹਦਾ ਕਿੰਨਾ ਕਰਨਾ ਜੀ?
ਮੁੱਲ ਭਾਈ ਇਹਦਾ ਫੋਨ ਤੇ ਕਰਾਂਗੇ।
ਅੱਛਾ, ਫੋਨ ਤੇ ਮੁੱਲ ਕਰਨਾ।
ਹਾਂਜੀ ਹਾਂਜੀ, ਫੋਨ ਤੇ ਕਰਾਂਗੇ।
ਠੀਕ ਹੈ ਜੀ, ਕੋਈ ਫੋਨ ਕਰ ਲੇ ਹਨਾ।
ਹਾਂਜੀ ਹਾਂਜੀ।
ਆਪਾਂ ਵੈੜ ਦਿਖਾਉਣੀ ਹੁਣ, ਆ ਵੀ ਤਾਜੀ ਸੂਈ ਆ। ਆ ਵੇਖ ਸਕਦੇ ਆ, ਕੱਦ ਕਾਠ ਇਹਦਾ ਵੀ ਚੰਗਾ ਜੀ। ਤੇ ਵੀਰ ਜੀ ਇਹਦਾ ਸੂਆ ਕਿੰਨਵਾਂ ਜੀ?
ਇਹ ਭਾਈ ਦੂਜੇ ਸੂਏ ਜੇ।
ਦੂਜਾ ਸੂਆ, ਠੀਕ ਆ।
ਹਾਂਜੀ ਹਾਂਜੀ।
ਥਾਣ ਇੱਕ ਵਾਰ ਚੈੱਕ ਕਰਾ ਦਈਏ। ਆ ਵੇਖੋ, ਥਾਣ ਇਹਦਾ ਬਹੁਤ ਸੋਹਣਾ ਲੱਗਾ ਵਾ, ਮੁੱਠੀ ਦੀ ਚਵਾਈ ਵਾਲਾ ਥਾਣ। ਤੇ ਬੱਚਾ ਕੀ ਵੀਰ ਜੀ?
ਹਾਂ, ਬੱਚਾ ਭਾਜੀ ਇਹਦੇ ਪਿੱਛੇ ਬੱਚਾ ਜੀ।
ਆਹ ਵੱਛਾ ਜੀ ਇਹਦੇ ਮਗਰ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਇਹਨੂੰ?
ਸੂਈ ਨੂੰ ਭਾਈ ਹਫਤਾ ਖੰਡ ਲਾ ਲਓ, ਮੈਲੇ ਤੇ ਚੱਲਣ ਦੀ ਆ।
ਅੱਛਾ, ਮੈਲੇ ਤੇ ਚੱਲਣ ਡਈ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ ਤੇ?
ਦੁੱਧ ਭਾਜੀ ਇਹਦੇ ਕੋਲ ਦਸ ਸਾਢੇ ਦਸ ਕਿਲੋ ਦੁੱਧ ਆ। ਹਾਂਜੀ, ਜਿਹੜਾ ਮਨਾ ਦੇਣਾ ਆਪਾਂ ਝੱਗ ਵਾਲਾ ਤੇ ਭਾਵੇਂ ਗਿਆਰਾਂ ਬਾਰਾਂ ਕਰ ਦਈਏ।
ਦਸ ਸਾਢੇ ਦਸ ਕਿਲੋ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੇ ਕੋਲ ਤਿਆਰ ਆ ਜਿਹੜਾ ਸਾਢੇ ਦਸ ਕਿਲੋ ਦੁੱਧ ਤਿਆਰ ਆ, ਲੀਟਰ ਮਰਾ ਦੇਣੇ ਜਿਹੜੇ।
ਤਿਆਰ ਜਿਹੜਾ ਤਿਆਰ, ਸਾਢੇ ਦਸ ਕਿਲੋ ਦੁੱਧ ਪੂਰਾ ਤਿਆਰ, ਲੀਟਰ ਮਾਰ ਕੇ ਜਿਹੜਾ।
ਠੀਕ ਹੈ ਜੀ, ਤੋਰ ਦੇ ਵੀਰ ਜੀ ਇਹਨੂੰ ਵੀ।
ਹਾਂਜੀ ਹਾਂਜੀ।
ਆਹ ਵੇਖੋ, ਕੱਦ ਕਾਠ ਇਹਦਾ ਵੈੜ ਦਾ ਵੀ ਚੰਗਾ ਵਾ ਤੇ ਥਾਣ ਜਿਹੜਾ ਮੁੱਠੀ ਦੀ ਚਵਾਈ ਵਾਲਾ ਲੱਗਾ। ਇਸ ਟਾਈਮ ਤੇ ਵੀਰ ਦੱਸਦਾ ਕਿ ਸਾਢੇ ਦਸ ਲੀਟਰ ਦੁੱਧ ਹੈਗਾ ਇਹਦੇ ਕੋਲ। ਆਹ ਵੇਖੋ, ਪਿੱਛੇ ਬੱਚਾ ਦੇ ਵੱਛਾ ਜੀ। ਆਹ ਵੇਖੋ ਜੀ, ਬਾਕੀ ਫੇਸ ਫੂਸ ਬਹੁਤ ਸੋਹਣਾ ਵਾ। ਆਹ ਵੇਖ ਸਕਦੇ ਆ ਜੀ। ਦੁੱਧੋਂ ਵੀਰ ਜੀ ਵਾਜੂਗੀ?
ਦੁੱਧੋਂ ਭਾਜੀ ਵਾਧੂ ਕੀ ਸੇਵਾ ਕਰਨ ਦੀ ਗੱਲ ਆ। ਹਾਂਜੀ, ਬਾਰਾਂ ਤੇਰਾਂ ਤੇ ਆਮ ਹੀ ਆ ਏਡੀ ਵੱਛੀ ਨੂੰ।
ਠੀਕ ਹੈ ਜੀ, ਠੀਕ। ਜੀ ਜੀ ਜੀ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਦੇ ਆ ਵੀਰ ਜੀ?
ਮੁੱਲ ਤਾਂ ਭਾਈ ਇਹਦਾ ਪੈਂਤੀ ਹਜ਼ਾਰ ਕਰਦੇ ਆ।
ਹਾਂਜੀ, ਤੇ ਮਾਣ ਤਾਣ ਕਿੰਨਾ ਕਰ ਦੋਗੇ ਜੀ?
ਹਾਂਜੀ। ਮਾਨ ਤਾਨ ਭਾਜੀ ਬੱਤੀ ਹਜ਼ਾਰ ਦੇ ਦਾਂਗੇ, ਜਿਹਦੇ ਵਿੱਚ ਛੋਟ ਛੱਪਾ ਹੀ ਹੋਣਾ।
ਠੀਕ ਹੋ, ਉਹ ਚ ਛੋੜ ਹੋ ਜੂਗੀ, ਕੋਈ ਵੀ ਫੋਨ ਕਰ ਲੇ ਹਨਾ।
ਹਾਂਜੀ ਹਾਂਜੀ। ਛੋਟ ਕੋਈ ਵੀਰ ਫੋਨ ਕਰੇ, ਕੋਈ ਨਹੀਂ, ਛੋਟ ਛੱਪਾ ਕਰ ਦਾਂਗੇ।
ਠੀਕ ਆ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਨਹੀਂ, ਬਸ ਬਸ। ਜਿੰਨੇ ਵੀ ਆਉਣਾ ਭਾਈ ਆਪਣੇ ਤਸੱਲੀ ਕਰਕੇ ਖੜੇ, ਦੁੱਧ ਚਵਾ ਕੇ ਖੜੇ ਆਪਣਾ ਹਨਾ ਲੀਟਰ ਮਾਰ ਕੇ।
ਜੀ
ਹਾਂਜੀ, ਸਾਡੇ ਘਰ ਦੀ ਗਰੰਟੀ ਆ ਤੇ ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ ਆ, ਤੁਹਾਨੂੰ ਪਤਾ ਹੀ।
ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਆਹੀ ਦੋ ਪਸ਼ੂ ਸੇਲ ਕਰ ਰਹੇ ਆ। ਵੈੜ ਦੇ ਇੱਕ ਵਾਰ ਫੇਰ ਤੁਹਾਨੂੰ ਥਾਣ ਥੁਣ ਦਿਖਾ ਦਿੰਨੇ ਕੋਲ ਤੋਂ। ਆਹ ਵੇਖੋ ਤੇ ਵੀਰ ਜੀ, ਰੱਸੀ ਪਾ ਕੇ ਚਾਹੁੰਦੇ ਆ ਜੀ?
ਨਹੀਂ ਨਹੀਂ, ਇਦਾਂ ਭਾਜੀ, ਇਦਾਂ ਬੱਚਾ ਲਾ ਕੇ।
ਰੱਸੀ ਰੱਸੀ ਤੋਂ ਬਿਨਾਂ ਹੀ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਹੈ ਵੀਰ ਕਹਿੰਦਾ ਠੰਡੀ ਧੀਰੀ ਆ ਤੇ ਥਾਣ ਮੁੱਠੀ।
ਸੀਲ ਸਲਾਗਾ ਕੋਈ ਗੱਲ ਹੀ ਨਹੀਂ ਆ ਵੇਖੋ।
ਆਹ ਵੇਖੋ, ਥਾਣ ਥੁਣ ਓਕੇ ਆ, ਬਾਅਦ ਘਾਟ ਤੇ ਨਹੀਂ ਕੋਈ ਹੈਗੀ।
ਥਾਣ ਓਕੇ ਭਾਜੀ, ਕੋਈ ਇੱਕ ਥਾਣ ਦੀ।
ਚਵਾ ਵੀ ਚੈੱਕ ਕਰ ਲਓ। ਆਹ ਵੇਖੋ ਜੀ, ਵੀਰ ਨੇ ਧਾਰਾਂ ਵੀ ਮਾਰਤੀਆਂ ਵਾ ਤੇ ਤੁਸੀਂ ਆ ਕੇ ਤੁਸੀਂ ਖੁਦ ਵੀ ਤਸੱਲੀ ਕਰ ਲੈਣੀ ਹੈ। ਆਹੀ ਦੋ ਪਸ਼ੂ ਸੇਲ ਕਰਨੇ, ਵੀਰ ਨੇ ਆ ਕੇ ਆਪਣੀ ਚੰਗੀ ਤਰ੍ਹਾਂ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।